ਕੋਈ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਅ, ਆਪਣੇ ਪ੍ਰੋਫੈਸ਼ਨ 'ਚ ਬਿਜ਼ੀ ਹੈ ਤੇ ਉਹ ਉਹਨਾਂ ਦੇ ਲੈਵਲ ਦੀ ਗੱਲ ਹੈ, ਉਹਨਾਂ ਦੀ ਆਪਸ ਹਾਈ ਕਮਾਂਡ ਨਾਲ ਕੀ ਗੱਲ ਹੋ ਰਹੀ ਹੈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਮੈਂ ਜ਼ਰੂਰ ਜਾਊਂਗੀ। ਤਾਂ ਮੈਨੂੰ ਅ, ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ ਦੋ ਤਿੰਨ ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ ਕਰਾਂਗੇ। ਮੈਂ ਐਕਟਿਵ ਹੋ ਚੁੱਕੀ ਹਾਂ ਆਲਰੇਡੀ। ਮੈਂ ਚਾਰ ਮਹੀਨਿਆਂ ਦੀ ਲੋਕਾਂ ਦੇ ਘਰਾਂ ਜਾ ਰਹੀ ਹਾਂ, ਪਰ ਮੈਂ ਇੰਜ ਲੁਕ ਲੁਕ ਕੇ, ਇੰਜ ਹੀ ਮਤਲਬ ਅ, ਚੁੱਪਚਾਪ ਮੀਟਿੰਗਸ ਕਰ ਰਹੀ ਹਾਂ, ਕਿਉਂਕਿ ਮੈਂ ਅਸਲੀ ਵਰਕਰ ਨੂੰ ਮਿਲਣਾ ਚਾਹੁੰਦੀ ਹਾਂ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਅ, ਆਪਣੇ ਪ੍ਰੋਫੈਸ਼ਨ 'ਚ ਬਿਜ਼ੀ ਹੈ ਤੇ ਉਹ ਉਹਨਾਂ ਦੇ ਲੈਵਲ ਦੀ ਗੱਲ ਹੈ, ਉਹਨਾਂ ਦੀ ਆਪਸ ਹਾਈ ਕਮਾਂਡ ਨਾਲ ਕੀ ਗੱਲ ਹੋ ਰਹੀ ਹੈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਮੈਂ ਜ਼ਰੂਰ ਜਾਊਂਗੀ। ਮਤਲਬ ਮੈਨੂੰ ਅ, ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ ਦੋ ਤਿੰਨ ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ ਕਰਾਂਗੇ।
ਕੀ ਲੱਗਦਾ ਹੈ ਇਸ ਵਾਰੀ ਅ, ਸਰਕਾਰ ਹੋਣ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਫਾਇਦਾ ਮਿਲੇਗਾ?
ਅ, ਦੇਖੋ, ਫਾਇਦਾ ਇੰਡੀਵਿਜੂਅਲ ਕੈਂਡੀਡੇਟ ਦਾ ਵੀ ਉੱਥੇ ਫਰਕ ਪੈਂਦਾ ਹੈ। ਹੁਣ ਮੈਨੂੰ ਉੱਥੇ ਅ, ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਕਿਵੇਂ ਪਰਫਾਰਮ ਕੀਤਾ ਹੈ, ਉਹਦੀ ਫਰਕ ਉਹਦਾ ਪਰਫਾਰਮੈਂਸ ਫਰਕ ਪਾ ਸਕਦੀ ਹੈ, ਠੀਕ ਹੈ ਨਾ? ਪਰ ਅਦਰਵਾਈਜ਼ ਜੇ ਤੁਸੀਂ ਆਲ ਓਵਰ ਪੰਜਾਬ ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਨੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ ਹੀ ਨਹੀਂ। ਜੋ ਜੋ ਉਹਨਾਂ ਨੇ ਪ੍ਰੋਮਿਸ ਕੀਤੇ, ਤੁਸੀਂ ਆਪ ਖੋਲ ਕੇ ਦੇਖ ਲਓ, ਕੀ ਪੂਰੇ ਹੋ ਗਏ, ਕਿੱਥੇ ਪੂਰੇ ਹੋ ਗਏ, ਲੋਕ ਜਾ ਰਹੇ ਹਨ ਬਾਹਰ, ਕੀ ਕੀ ਬੁ- ਕੀ ਫਰਕ ਕੀ ਪਿਆ? ਮਤਲਬ ਇੱਕ ਰੁਪਈਆ ਮੇਰੇ ਅੰਮ੍ਰਿਤਸਰ ਈਸਟ 'ਚ ਲੱਗਿਆ ਹੋਵੇ, ਮੈਨੂੰ ਦਿਖਾ ਦਿਓ। ਮੇਰੇ ਉਦਘਾਟਨ 'ਚ ਇੱਕ ਅੱਧਾ ਕੋਈ ਕੀਤਾ ਹੋਣਾ ਤਾਂ ਕੀਤਾ ਹੋਣਾ, ਲੋਕਾਂ ਨੂੰ ਉਹਦੀ ਸ਼ਕਲ ਵੀ ਨਹੀਂ ਪਤਾ ਕਿ ਨਵੀਂ ਐਮਐਲਏ ਕੌਣ ਹੈ। ਸੋ ਇਹੀ ਜ- ਅਹ ਜਿਹੜਾ ਅਮ, ਹਾਲਤ ਹੈ, ਇਹ ਸਾਰੇ ਹਲਕਿਆਂ 'ਚ ਹੈ। ਹੁਣ ਜਿੱਥੇ ਐਮਐਲਏ ਮਿਲਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਹਿਣਾ ਕਿਹਨੂੰ ਹੈ। ਉਹ ਆਪ ਪੁੱਛ ਰਹੀ ਹੈ ਵੀ ਅਹ, ਅੱਛਾ ਵੀ ਜਿਵੇਂ ਅਹ, ਪੁਲਿਸ ਨੂੰ ਕਿਵੇਂ ਫੋਨ ਕਰਨਾ ਹੈ, ਫਿਰ ਅਗਲੇ ਬੰਦੇ ਵੀ ਨਹੀਂ ਰਿਗਾਰਡ ਕਰਦੇ। ਆਮ ਜਦੋਂ ਇਹਨਾਂ ਨੇ ਵੇਵ ਚਲਾਈ ਤਾਂ ਇਹਨਾਂ ਨੇ ਇਹ ਆਮ ਬੰਦੇ ਕਹਿ ਕਹਿ ਕੇ ਸਾਰਿਆਂ ਨੂੰ ਚੁੱਕ ਲਿਆ। ਦੇਖੋ, ਚੁੱਕਣਾ ਬੜਾ ਚੰਗਾ ਹੈ, ਠੀਕ ਹੈ, ਪਰ ਇਹ ਤਾਂ ਸੋਚੋ ਵੀ ਉਹਦੇ ਅੱਗੇ ਜਾ ਕੇ ਉਹਨੇ ਡਿਪਟੀ ਕਮਿਸ਼ਨਰ ਨੂੰ ਫੇਸ ਕਰਨਾ ਹੈ, ਆਈਪੀਐਸ ਅਫਸਰ ਨੂੰ ਫੇਸ ਕਰਨਾ ਹੈ, ਐਸਐਸਪੀ ਨੂੰ ਫੇਸ ਕਰਨਾ ਹੈ। ਉੱਤੇ ਯੂਨੀਅਨ ਮਿਨਿਸਟਰ ਕੋਲ ਮੇਰੀਆਂ ਫਾਈਲਾਂ ਪਈਆਂ ਸੀ, ਹਰ ਸਟੇਟ ਮਿਨਿਸਟਰ ਕੋਲ, ਮੈਂ ਆਪ ਸੀਪੀਐਸ ਸੀ, ਹਰ ਸਟੇਟ ਮਿਨਿਸਟਰ ਕੋਲ ਮੇਰੀ ਫਾਈਲ ਪਈ ਸੀ। ਉਹਨਾਂ ਨੂੰ ਕਿਵੇਂ ਮਨਾਣਾ, ਸਮਝਾਉਣਾ, ਯੂਨੀਅਨ ਮਿਨਿਸਟਰਸ ਨੂੰ ਸਮਝਾਉਣਾ, ਬ- ਅਹ ਜਦੋਂ ਕਿ ਦੂਜੀ ਪਾਰਟੀ ਉੱਤੇ ਸੀ। ਬੀਜੇਪੀ ਦੇ ਹਰ ਯੂਨੀਅਨ ਮਿਨਿਸਟਰ ਕੋਲ ਮੈਂ ਗਈ ਹੁੰਨੀ ਆ, ਚਾਹੇ ਮੈਂ ਵੱਲੇ ਦੀ ਡਿਵੈਲਪਮੈਂਟ ਲਈ ਗਈ, ਚਾਹੇ ਮੈਂ ਚੌਂਕਾਂ ਲਈ ਅਸੀਂ ਰੇ- ਬ- ਆ ਗਏ, ਜਿਹੜੇ ਫਲਾਈਓਵਰਸ ਬਣਾਏ ਉਹਦੇ ਲਈ ਗਏ, ਜੋੜਾ ਫਾਟਕ ਬਣ ਸਕਦਾ ਸੀ, ਸਾਰੇ ਕਹਿੰਦੇ ਨਹੀਂ, ਬਣ ਗਿਆ ਨਾ। ਸੋ ਹਿੰਮਤ ਕੀਤੀ, ਲੋਕਾਂ ਨੂੰ ਨਾਲ ਲਿਆ ਤੇ ਹਰ ਇੱਕ ਨੂੰ ਐਟਲੀਸਟ ਪਹਿਚਾਣ ਤਾਂ ਸੀ ਲੀਡਰਾਂ ਦੀ, ਜ਼ਰੂਰਤ ਤਾਂ ਰੱਖਦੇ ਸੀ, ਐਟਲੀਸਟ ਕੋਈ ਖੜਾ ਤਾਂ ਹੁੰਦਾ ਸੀ ਜਾ ਕੇ। ਹੁਣ ਤਾਂ ਉਹਨਾਂ ਦੀ ਹਿੰਮਤ ਹੀ ਨਹੀਂ ਵੀ ਉਹ ਅੱਗੇ ਬੋਲ ਪੈਣ ਉਹਨਾਂ ਦੇ ਜਾ ਕੇ।
ਸਰਕਾਰ ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ, ਜਿਹੜਾ ਯੁੱਧ ਨਸ਼ਿਆਂ ਦੇ ਅਹ, ਵਿਰੁੱਧ ਲੱਗਾ ਤੇ ਦੂਸਰੇ ਪਾਸੇ ਬਠਿੰਡੇ ਦੇ ਵਿੱਚ ਪੋਸਟਰ ਲਾਏ ਆ ਕਿ ਸਾਡਾ ਪਿੰਡ ਵਿਕਾਊ ਹੈ, ਇੱਥੇ ਨਸ਼ਾ ਬੜਾ ਵਿਕਦਾ?
ਮੈਂ ਇਹ ਕਹਿ, ਜਦੋਂ ਤੱਕ ਵੱਡੀ ਮੱਛੀਆਂ ਨੂੰ ਨਹੀਂ ਫੜਦੇ, ਛੋਟੇ ਛੋਟੀ ਪੁੜੀਆਂ ਵਾਲਿਆਂ ਨੂੰ ਕੀ ਕਰੋਗੇ? ਇੰਨਾ ਇੰਨਾ ਬੱਚਾ, ਛੋਟਾ ਛੋਟਾ ਬੱਚਾ ਵੀ ਮਾਂ-ਬਾਪ ਨੇ ਇਹੋ ਜਿਹੀਆਂ ਜਗ੍ਹਾ ਹੈ ਜਿੱਥੇ ਰੂਟ ਬਣਾਇਆ ਹੋਇਆ, ਜਰਾਬਾਂ ਦੇ ਵਿੱਚ ਪਾ ਕੇ ਅੱਗੇ ਨਸ਼ਾ ਦੇ ਰਹੇ ਹੈ। ਉਹਨਾਂ ਨੂੰ ਪਤਾ ਨਹੀਂ ਕੀ ਹੈ, ਉਹਨਾਂ ਨੂੰ ਪਤਾ ਇਹ ਚੀਜ਼ ਹੈ ਕੁਛ, ਇਹਦੇ 'ਚ ਦੇਈ ਦੀ ਹੈ ਤਾਂ ਪੈਸੇ ਮਿਲਦੇ ਹੈ। ਤੇ ਜਦੋਂ ਤੱਕ ਤੁਸੀਂ ਨੌਕਰੀਆਂ ਨਹੀਂ ਲਾਉਂਦੇ, ਜਦ ਤੱਕ ਬੰਦੇ ਨੂੰ ਇਹ ਨਹੀਂ ਹੁੰਦਾ ਕਿ ਜਦੋਂ ਮੈਂ ਸਵੇਰੇ ਸੌਂ ਕੇ ਉੱਠਾਂ, ਮੈਂ ਤਿਆਰ ਹੋ ਕੇ ਨੌਂ ਵਜੇ ਆਪਣੇ ਕੰਮ ਤੇ ਜਾਣਾ ਹੈ, ਉਹ ਜਾਂ ਡਿਪਰੈਸ਼ਨ 'ਚ ਜਾਊਗਾ ਜਾਂ ਉਹਦੇ ਘਰ ਵਾਲੇ ਵੀ ਉਹਨੂੰ ਗਾਲਾਂ ਕੱਢਦੇ ਆ ਵੀ ਤੂੰ ਵਿਹਲਾ, ਤੂੰ ਕਿਹੜੇ ਕੰਮ ਦਾ ਹੈ ਨਾ। ਇਹ ਇਹ ਘਰ ਵਾਲਿਆਂ ਦਾ ਵੀ ਕਸੂਰ ਹੈ ਵਿੱਚ ਹੀ, ਵੀ ਉਹ ਇਹ ਵੀ ਨਹੀਂ ਦੇਖਦੇ ਨਾਲ ਜਾਓ ਵੀ ਇੰਟਰਵਿਊ ਦਿੰਦਾ ਤੁਹਾਡਾ ਬੱਚਾ, ਦੇਖੋ ਵੀ ਉਹਦੀ ਸਿਲੈਕਸ਼ਨ ਕਿਤੇ ਹੁੰਦਾ। ਪਹਿਲਾਂ ਜਦੋਂ ਤੁਸੀਂ ਪੜ੍ਹਾਈ ਕਰਾਉਂਦੇ ਹੋ ਬੱਚਿਆਂ ਨੂੰ, ਤੁਸੀਂ ਉਦੋਂ ਧਿਆਨ ਕਿਉਂ ਨਹੀਂ ਦਿੱਤਾ ਵੀ ਚੰਗੇ ਨੰਬਰ ਲੈਂਦਾ, ਪੜ੍ਹਾਈ ਕਰਦਾ ਹੈ ਨਾ? ਫਿਰ ਨੌਕਰੀ ਲਈ ਨਾਲ ਜਾਓ ਤਾਂ ਤੁਹਾਨੂੰ ਪਤਾ ਚੱਲੇ ਕਿੰਨੀ ਔਖੀ ਨੌਕਰੀ ਮਿਲਦੀ ਹੈ। ਸਰਕਾਰ ਨੌਕਰੀਆਂ ਦਊਗੀ ਤਾਂ ਲੈਣਗੇ, ਤਾਂ ਫਿਰ ਉਹਨਾਂ ਕੋਲ ਆਪਸ਼ਨ ਹੀ ਨਹੀਂ ਕੋਈ ਰਹਿੰਦੀ, ਕਿਉਂਕਿ ਬੰਦਾ ਡਿਪਰੈਸ ਹੋ ਕੇ ਡਿਪਰੈਸ਼ਨ ਦੇ ਵਿੱਚ ਜਾਂ ਤਾਂ ਸਾਈਕੈਟ੍ਰਿਸਟ ਕੋਲ ਜਾਂਦਾ, ਉੱਥੇ ਉਹ ਸੋਚਦਾ ਕਿ ਸ਼ਾਇਦ ਇਕੱਲੇ ਪਾਗਲ ਹੀ ਜਾਂਦੇ ਆ, ਉਹਨੂੰ ਇਹ ਨਹੀਂ ਪਤਾ ਮੈਂ ਠੀਕ ਹੋ ਸਕਦਾ। ਤੇ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ ਤੁਹਾਨੂੰ ਪਤਾ ਸੱਤਰ ਪਰਸੈਂਟ ਜਾਲੀ ਨੇ। ਮੈਨੂੰ ਇੱਕ ਵੱਡੀ ਮੱਛੀ ਦੱਸ ਦਿਓ ਜਿਹੜੀ ਫੜੀ ਹੋਵੇ, ਇੱਕ ਵੱਡਾ ਰਸਤਾ ਦੱਸ ਦਿਓ ਜਿੱਥੋਂ ਇਹ ਕਹਿਣ ਪੰਜਾਬ ਚੋਂ ਐਂਟਰ ਕਰਦੀ ਹੈ। ਐਂਟਰ ਐਂਟਰੀ ਅਸੀਂ ਪੁਆਇੰਟ ਬੰਦ ਕਰਤਾ ਵੀ ਇੱਥੋਂ ਜੀ ਇੰਨਾ ਇੰਨਾ ਨਸ਼ਾ ਆਉਂਦਾ ਸੀ, ਅਸੀਂ ਉਹ ਐਂਟਰੀ ਪੁਆਇੰਟ ਬੰਦ ਕਰਤਾ, ਉੱਥੋਂ ਨਸ਼ਾ ਆਉਣਾ ਬੰਦ ਹੋ ਗਿਆ। ਕੁਝ ਨਹੀਂ ਬੰਦ ਹੋਇਆ, ਠੀਕ ਹੈ ਨਾ? ਕਰੋ। ਇਹ ਚੌਹਾਨ ਜੀ ਦੀ ਘਰ ਵਾਪਸੀ ਕੀ, ਚੌਹਾਨ ਜੀ ਆਪਣੇ ਘਰ 'ਚ ਹੀ ਹੈ, ਕਿਉਂਕਿ ਇਸ ਤੋਂ ਤਕੜਾ ਕਾਂਗਰਸੀ, ਇਸ ਤੋਂ ਮਤਲਬ ਪੁਰਾਣਾ ਕਾਂਗਰਸੀ ਆ। ਇਹਨਾਂ ਦੀ ਜਿਹੜੀ ਟੀਮ ਹੈ, ਇਹ ਕੱਟੜ ਕਾਂਗਰਸੀ ਹੈ, ਇਹ ਸਾਲਾਂ ਸਾਲਾਂ ਤੋਂ ਕਾਂਗਰਸ ਨਾਲ ਜੁੜੇ ਹੋਏ ਹੈ। ਪਿਛਲੀ ਵਾਰ ਜਦੋਂ ਇੱਥੋਂ ਭਾਟੀਆ ਲੜਿਆ ਸੀਗਾ ਤੇ ਉਦੋਂ ਇਹਨਾਂ ਆਪਦਾ ਆਪਸ 'ਚ ਸੀਗਾ ਵੀ ਕਿਹਨੂੰ ਦੇਣੀ ਹੈ, ਤਾਂ ਉਹਨਾਂ ਨੂੰ ਕਿਹਾ ਸੀ ਮੋਤੀ ਭਾਟੀਆ ਨੂੰ ਵੀ ਐਤਕੀ ਤੂੰ ਲੜ ਲੈ, ਅਗਲੀ ਵਾਰ ਨਰੇਸ਼ ਚੌਹਾਨ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਸੀਟ ਦਵਾਂਗੇ, ਹੈ ਨਾ। ਤੇ ਰਾਮਪਾਲ ਜੀ ਵੀ ਬਹੁਤ ਅੱਛਾ ਕੰਮ ਕਰਦੇ ਆ, ਪਰ ਉਹ ਥੋੜੇ ਲਿਮਿਟ ਹੋ ਗਏ ਤੇ ਉਹਨਾਂ ਕੋਲ ਟਾਈਮ ਵੀ ਨਹੀਂ ਸੀਗਾ ਤੇ ਉਹ ਇਹਨਾਂ ਨੂੰ ਟੱਚ ਹੀ ਨਹੀਂ ਕਰ ਪਾਏ। ਜੇ ਉਹ ਇਕੱਠੇ ਹੁੰਦੇ ਤਾਂ ਅਸੀਂ ਜਿੱਤੇ ਹੋਏ ਸੀ। ਦੇਖੋ, ਮੈਂ ਨਾਮ ਤਾਂ ਦਿੱਤਾ ਸੀਗਾ ਵੀ ਮੈਨੂੰ ਪਤਾ ਸੀ ਜੇ ਇਕੱਲਾ ਪਾਰਟੀ ਟਿਕਟ ਤੇ ਹੁੰਦਾ ਤੇ ਜਿੱਤਦਾ। ਮੈਂ ਜਿਤਾਊ ਕੈਂਡੀਡੇਟ ਦੇਖਦੀ ਹਾਂ, ਹੋਰ ਮੈਨੂੰ ਕੋਈ ਕਿਸੇ ਨਾਲ ਪਰਸਨਲ ਉਹ ਨਹੀਂ ਹੈ। ਮੇਰੇ ਘਰ ਦੇ ਚੋਂ ਘਰ ਚੋਂ ਕਿਸੇ ਬੱਚੇ ਨੇ ਪੋਲਿਟਿਕਸ 'ਚ ਨਹੀਂ ਆਣਾ।
ਸਿੱਧੂ ਸਾਹਿਬ ਆਉਗੇ, ਐਕਟਿਵ ਹੋਊਗੇ ਜੀ?
ਉਹ ਉਹਨਾਂ ਦੀ ਮਰਜ਼ੀ ਹੈ, ਮੈਨੂੰ ਤਾਂ ਹਜੇ ਕੋਈ ਅੰਦਾਜ਼ਾ ਨਹੀਂ ਹੈ। ਮੈਂ ਐਕਟਿਵ ਹੋ ਚੁੱਕੀ ਹਾਂ ਆਲਰੇਡੀ, ਮੈਂ ਚਾਰ ਮਹੀਨਿਆਂ ਦੀ ਲੋਕਾਂ ਦੇ ਘਰਾਂ ਜਾ ਰਹੀ ਹਾਂ, ਪਰ ਮੈਂ ਇੰਜ ਲੁਕ ਲੁਕ ਕੇ, ਇੰਜ ਹੀ ਮਤਲਬ ਚੁੱਪਚਾਪ ਮੀਟਿੰਗਸ ਕਰ ਰਹੀ ਹਾਂ, ਕਿਉਂਕਿ ਮੈਂ ਅਸਲੀ ਵਰਕਰ ਨੂੰ ਮਿਲਣਾ ਚਾਹੁੰਦੀ ਹਾਂ। ਜਿਹੜੇ ਬੂਥਾਂ ਤੇ ਖੜਦੇ ਆ, ਮੈਂ ਇਹਨਾਂ ਨੂੰ ਨਹੀਂ ਜੇ ਪਹਿਚਾਨ ਪਾਉਂਗੀ, ਮਤਲਬ ਉਹ ਇਕੱਲੀ ਕਾਉਂਸਲਰ ਤੱਕ ਰਹਿ ਜਾਂਦੇ ਹੋ ਵੀ ਕਾਉਂਸਲਰ ਨੂੰ ਤੁਸੀਂ ਉਹ ਪਰਚੇ ਦੇਤਾ, ਉਹਨੇ ਅੱਗੇ ਬਿਠਾਤਾ, ਕਿਉਂ?
ਮੈਂ ਕਿਉਂ ਨਹੀਂ ਇਹਨਾਂ ਨੂੰ ਡਾਇਰੈਕਟ ਮਿਲ ਸਕਦੀ? ਮੈਨੂੰ ਤਾਂ ਪਤਾ ਹੋਣਾ ਚਾਹੀਦਾ ਮੇਰੇ ਲਈ ਕਿਹੜੇ ਬੰਦੇ ਨੇ ਕਿੰਨਾ ਕੰਮ ਕੀਤਾ। ਪੰਜ ਸਾਲ ਉਹ ਮੇਰੇ ਲਈ ਕੰਮ ਕਰਦਾ ਹੈ ਤੇ ਉਹ ਆਪਣੀ ਮੈਡਮ ਨੂੰ ਪਹਿਚਾਨ ਵੀ ਨਾ ਸਕੇ ਜਾਂ ਡਾਇਰੈਕਟਲੀ ਮਿਲ ਵੀ ਨਾ ਸਕੇ ਜਾਂ ਡਾਇਰੈਕਟਲੀ ਰੋਕ ਕੇ ਬੁਲਾ ਵੀ ਨਾ ਸਕੇ। ਸਾਰਾ ਪੰਜਾਬ ਮੈਨੂੰ ਰੋਕ ਕੇ ਬੁਲਾਉਂਦਾ, ਮੈਡਮ ਜੀ ਰੁਕੋ, ਕਾਰ ਰੋਕੋ, ਆਹ ਗੱਲ ਕਰਨੀ ਹੈ। ਤਾਂ ਮੇਰਾ ਆਪਣਾ ਬੂਥ ਵਾਲਾ ਵੀ ਮੈਨੂੰ ਉਂਝ ਹੀ ਰੋਕ ਕੇ ਕੰਮ ਕਹਿ ਸਕੇ।
ਮੇਰੇ ਬਹੁਤ ਹੀ ਸਤਿਕਾਰਯੋਗ ਨੇ ਮੈਡਮ Navjot Kaur Sidhu ਤੇ ਸਿੱਧੂ ਫੈਮਿਲੀ, ਤੇ ਨਾਰਾਜ਼ਗੀਆਂ ਜਿਹੜੀਆਂ ਉਹ ਹੁੰਦੀਆਂ ਵਾਜਬ ਨੇ, ਕਿਉਂਕਿ ਕੁਝ ਹਿੰਟ ਦੇਣੇ ਪੈਂਦੇ ਆ ਹਾਈ ਕਮਾਂਡ ਨੂੰ ਵੀ ਕਿ ਜੇ ਉਹ ਗਲਤ ਫੈਸਲੇ ਲੈਂਦੇ ਆ ਤੇ ਉਹਦਾ ਖਾਮਿਆਜਾ ਵੀ ਭੁਗਤਣਾ ਪੈਂਦਾ। ਅੱਜ ਤੁਸੀਂ ਖੁਦ ਜਾਣਦੇ ਹੋ ਕਿ amritsar ਸ਼ਹਿਰ ਦੇ ਵਿੱਚ ਅਸੀਂ ਤਰਤਾਲੀ ਕੌਂਸਲਰ ਬਣਾ ਲਏ ਕਾਂਗਰਸ ਪਾਰਟੀ ਨੇ, ਬਹੁਮਤ ਹੁੰਦਿਆਂ ਸੁੰਦਿਆਂ ਵੀ ਮੇਅਰ ਨਹੀਂ ਬਣਾ ਸਕੇ। ਕੀ ਕਾਰਨ ਹੈ? ਇਹੀ ਕਾਰਨ ਸੀਗਾ ਕਿ ਸਾਡੀ ਹਾਈ ਕਮਾਂਡ ਕੁਝ ਗਲਤ ਫੈਸਲੇ ਲੈ ਲੈਂਦੀ ਹੈ, ਜਿਹਦੇ ਕਾਰਨ ਰੂਲਿੰਗ ਪਾਰਟੀ ਨੇ ਆਪਣਾ ਮੇਅਰ ਬਣਾ ਲਿਆ ਤੇ ਉਸ ਚੀਜ਼ ਦਾ ਖਾਮਿਆਜਾ ਇਹਨਾਂ ਨੂੰ ਭੁਗਤਣਾ ਪਿਆ। ਤੇ ਮੈਡਮ Navjot Kaur Sidhu ਆਏ ਨੇ, ਮੈਂ ਉਹਨਾਂ ਦੇ ਸਿਰ ਮੱਥੇ ਜੀ ਮੇਰੇ ਉਹ, ਤੇ ਅੱਜ ਉਹਨਾਂ ਨੇ ਮੈਨੂੰ ਫਿਰ ਮੇਰਾ ਸਰੋਪਾ ਵਾਪਸ ਪਾਇਆ ਜਿਹੜਾ ਮੈਂ ਕੁਝ ਕਾਰਨਾਂ ਤੋਂ ਥੋੜ੍ਹੀ ਦੇਰ ਵਾਸਤੇ ਤਿਆਗਿਆ ਸੀ। ਤੇ ਮੈਂ ਆਸ਼ਵਾਸਨ ਦੇਣਾ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ 'ਚ ਅਸੀਂ ਸਾਡੀ ਮੇਰੀ ਪੂਰੀ ਟੀਮ, ਵਾਰਡ ਨੰਬਰ ਛੱਬੀ ਦੀ ਪੂਰੀ ਟੀਮ ਪੂਰਾ ਸਹਿਯੋਗ ਕਰੇਗੀ ਪਾਰਟੀ ਦਾ, ਤੇ ਅਸੀਂ ਦੋ ਹਜ਼ਾਰ ਸਤਾਈ 'ਚ ਮੈਡਮ Navjot Kaur Sidhu ਜੀ ਨੂੰ ਐਮ ਐਲ ਏ ਬਣਾ ਕੇ ਤੇ ਪੰਜਾਬ ਦੇ ਵਿੱਚ ਬਹੁਤ ਹੀ ਚੰਗੀ ਪੋਜੀਸ਼ਨ ਤੇ ਲੈ ਕੇ ਜਾਵਾਂਗੇ। ਤੇ ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦਾ ਪਿਆਰ ਮੈਨੂੰ ਮਿਲਿਆ, ਉਹਨਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ ਤੇ ਦੁਬਾਰਾ ਮੁੜ ਫਿਰ ਮੈਂ ਕਾਂਗਰਸ ਦਾ ਸਿਪਾਹੀ ਬਣਿਆ। ਜਦਕਿ ਜਿਹੜੀ ਕਾਂਗਰਸ ਪਾਰਟੀ ਹੈ ਨਾ, ਉਹ ਸਾਡੇ ਰਗਾਂ 'ਚ, ਸਾਡੇ ਖੂਨ 'ਚ। ਅਸੀਂ ਕੋਈ ਪਾਰਟੀ ਵੰਨਾ ਜੇ ਖਲੋਤੇ ਆ ਨਾ, ਆਪਣੇ ਕੋਈ ਨਿੱਜੀ ਫਾਇਦਿਆਂ ਕਰਕੇ ਨਹੀਂ ਖਲੋਤੇ। ਮੇਰੀ ਉਸ ਵੇਲੇ ਵੀ ਇਹੋ ਹੀ ਮੰਗ ਸੀ ਕਿ ਜੇ ਕੌਂਸਲਰ ਦੇਣਾ ਤੇ ਸਾਨੂੰ ਸਾਡੇ ਇਲਾਕੇ ਦਾ ਦੇਵੋ। ਸਾਡੇ ਇਲਾਕੇ 'ਚ ਹੋਰ ਵੀ ਤਿੰਨ ਚਾਰ ਬੰਦੇ ਸੀਗੇ, ਉਹਨਾਂ 'ਚ ਕਿਸੇ ਨੂੰ ਟਿਕਟ ਦੇ ਦਿਓ, ਅਸੀਂ ਨਾਲ ਖੜ੍ਹ ਕੇ ਜਿਤਾਵਾਂਗੇ। ਅਸੀਂ ਪਾਰਟੀ ਆਪਣਾ ਇਲਾਕੇ ਤੋਂ ਬਾਹਰ ਦਾ ਬੰਦਾ ਨਹੀਂ ਅਸੀਂ ਐਕਸੈਪਟ ਕਰਨਾ। ਤੇ ਉਹਦਾ ਤੁਸੀਂ ਦੇਖਿਆ ਹੀ ਹੈ ਕਿ ਸਾਰਿਆਂ ਨੂੰ ਪਤਾ ਲੱਗਾ ਵਾਰਡ ਨੰਬਰ ਛੱਬੀ 'ਚ ਜੋ ਵੀ ਰਿਜ਼ਲਟ ਆਏ ਆ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਤੇ ਮੈਂ ਇੱਕ ਇੱਕ ਗੁਜ਼ਾਰਿਸ਼ ਕਰਾਂਗਾ ਆਪਣੀ ਹਾਈ ਕਮਾਂਡ ਨੂੰ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲੇ ਸੌ ਵਾਰੀ ਵਿਚਾਰ ਜ਼ਰੂਰ ਕਰਨਾ।
ਇੱਕ ਗੱਲ ਬੜੀ ਚਰਚਿਤ ਰਹਿੰਦੀ ਹੈ ਵੀ ਕਾਂਗਰਸ ਨੂੰ ਕੋਈ ਹੋਰ ਨਹੀਂ ਹਰਾ ਸਕਦਾ, ਕਾਂਗਰਸ ਹੀ ਹਰਾਉਂਦੀ ਹੈ।
ਬਿਲਕੁਲ ਜੀ, ਇਹ ਸਦੀਆਂ ਤੋਂ ਹੀ ਚੱਲਦਾ ਆ ਰਿਹਾ ਕਿ ਕਾਂਗਰਸ ਨੂੰ ਹਰਾਉਣ ਵਾਲੀ ਕੋਈ ਦੂਸਰੀ ਪਾਰਟੀ ਨਹੀਂ ਹੈਗੀ। ਇਹ ਕਾਂਗਰਸ ਹੀ ਹੈ ਜਿਹੜੀ ਕਾਂਗਰਸ ਨੂੰ ਹਰਾਉਂਦੀ ਹੈ। ਉਹ ਵੀ ਸਿਰਫ ਪਤਾ ਨਹੀਂ ਕਿਉਂ ਆਪਣੇ ਨਿੱਜੀ ਫੈਸਲੇ, ਆਪਣੇ ਨਿੱਜੀ ਫਾਇਦਿਆਂ ਕਰਕੇ ਕਹਿ ਲਓ ਜਾਂ ਕੀ ਕਾਰਨ ਕਹਿ ਸਕਦੇ ਆ, ਜਾਂ ਇੱਕ ਦੂਸਰੇ ਲੀਡਰ ਦੀਆਂ ਲੱਤਾਂ ਖਿੱਚਣ ਕਰਕੇ ਕਹਿ ਲਓ ਕਿ ਅਸੀਂ ਇਹ ਬੰਦਾ ਫਲਾਣੇ ਬੰਦੇ ਦਾ ਧੜੇ ਦਾ ਬੰਦਾ, ਅਸੀਂ ਇਹਨੂੰ ਉੱਪਰ ਨਹੀਂ ਆਉਣ ਦੇਣਾ। ਕੁਝ ਕਹਿ
ਜਾਂ ਹਾਈ ਕਮਾਨ ਗਰਾਊਂਡ ਰਿਪੋਰਟ ਨਹੀਂ ਲੈਂਦੀ ਫਿਰ,
ਬਿਲਕੁਲ ਇੱਥੋਂ ਤੇ ਇਹੀ ਸਾਬਤ ਹੁੰਦਾ ਜੀ। ਅੱਜ amritsar ਸ਼ਹਿਰ 'ਚ ਕਈ ਐਸੀਆਂ ਸੀਟਾਂ ਜਿਹੜੀਆਂ ਇਹਨਾਂ ਕਾਰਨਾਂ ਤੋਂ ਹੀ ਹਾਰ ਗਈਆਂ।
ਨਹੀਂ ਤੇ ਬਣਦਾ ਸੀ ਕਾਂਗਰਸ ਦਾ।
ਬਿਲਕੁਲ ਬਣਦਾ ਸੀ ਜੀ। ਕਾਂਗਰਸ, ਲੋਕੀ ਕਾਂਗਰਸ ਨੂੰ ਪਿਆਰ ਕਰਦੇ ਪਏ ਆ। ਇਹ ਤੇ ਚਲੋ ਲਾਸਟ ਟਾਈਮ ਐਮਐਲਏ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਬਦਲਾਵ ਲੋਕਾਂ ਨੇ ਸੋਚਿਆ ਸੀ, ਪਰ ਉਸ ਬਦਲਾਵ 'ਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕੀ ਹਾਸਲ ਹੋਇਆ। ਮੇਰਾ ਖਿਆਲ ਹੈ ਕਿ ਕੋਈ ਐਸੀ ਲੇਡੀਜ਼ ਨਹੀਂ ਹੋਣੀ ਜਿਹੜੀ ਅੱਜ ਵੀ ਬੈਂਕ ਦੇ ਵਿੱਚ ਜਾ ਕੇ ਵੇਖਦੀ ਹੋਣੀ ਕਿ ਮੇਰੇ ਖਾਤੇ 'ਚ ਹਜ਼ਾਰ ਰੁਪਈਆ ਹਜੇ ਆਇਆ ਕਿ ਨਹੀਂ ਆਇਆ। ਹੁਣ ਤੇ ਸ਼ਾਇਦ ਗਿਆਰਾਂ ਸੌ ਰੁਪਈਆ ਕਰਤਾ।
ਜਮੇ ਜਮ੍ਹਾਂ ਹੋ ਜਾਂਦੇ ਪਏ ਹਨ, ਆਉਂਦਾ ਟਾਈਮ ਨਹੀਂ।
ਉਹ ਇਕੱਠੇ। ਮੈਂ ਤੇ ਕਹਿੰਦਾ ਕਿ ਜੇ ਜਿੰਨੇ ਜਿੰਨੇ ਮਹੀਨੇ ਹੋ ਗਏ ਆ, ਤੁਸੀਂ ਉਹ ਮਹੀਨੇ ਕਾਊਂਟ ਕਰੋ, ਜਿੰਨੇ ਪੈਸੇ ਤੁਹਾਨੂੰ ਮਿਲਦੇ ਲਵੋ, ਪਰ ਅੱਗੋਂ ਇਹਨਾਂ ਨੂੰ ਵੋਟਾਂ ਨਾ ਪਾਇਓ।